ਇਸ ਟਾਈਮ ਆਪਾਂ ਖੜੇ ਹੋਏ ਹਾਂ ਪਿੰਡ ਮਿੱਠੜੀ ਦੇ ਵਿੱਚ, ਜਿਹੜਾ ਕਿ ਬਾਈ ਸੌ ਆਬਾਦੀ ਵਾਲਾ ਪਿੰਡ ਆ। ਇੱਕ ਬਹੁਤ ਸੋਹਣਾ ਪਿੰਡ ਆ ਤੇ ਆਪਣੇ ਬਾਦਲ ਪਿੰਡ ਤੋਂ ਤਕਰੀਬਨ ਚਾਰ ਪੰਜ ਕਿਲੋਮੀਟਰ ਦੂਰ ਪੈਂਦਾ ਇਹ। ਤੇ ਆਪਾਂ ਚਰਸਤੇ 'ਚ ਖੜੇ ਹੋਏ ਹਾਂ, ਸਾਹਮਣੇ ਬੱਸ ਸਟੈਂਡ ਬਣਿਆ ਹੋਇਆ। ਇੱਧਰ ਸੜਕ ਜਾਂਦੀ ਆ ਪਿੰਡ ਸਿੰਘੇ ਵਾਲੇ ਨੂੰ, ਇੱਧਰ ਆਪਣੇ ਬਾਦਲ ਨੂੰ ਜਾ ਵੜਦੀ ਆ, ਅੱਗੇ ਉਸ ਤੋਂ ਬਾਅਦ kotli ਜਾ ਵੜਦੀ ਆ। ਇੱਧਰ ਜਿਹੜੀ ਸੜਕ ਜਾਂਦੀ ਇਹ ਜਾਂਦੀ ਪਿੰਡ ਮਹਿਣੇ ਨੂੰ। ਆਪਾਂ ਚੱਲਦੇ ਹਾਂ ਪਿੰਡ ਦੇ ਵਿੱਚ, ਦਿਖਾਉਣੇ ਆ ਆਪਾਂ ਤੁਹਾਨੂੰ ਪਿੰਡ ਦਾ ਮਾਹੌਲ। ਤੁਹਾਨੂੰ ਦਿਖਾ ਦਿੰਦੇ ਆ, ਜਿਹੜੀ ਉਹ ਸੜਕ ਆ ਉਹ ਜਾਂਦੀ ਆ ਆਪਣੇ ਪਿੰਡ ਫਰੀਦਕੋਟ kotli ਨੂੰ। ਆਪਾਂ ਥੋੜ੍ਹਾ ਜ਼ੂਮ ਕਰਕੇ ਦਿਖਾ ਦਿੰਦੇ ਆ ਫਰੀਦਕੋਟ kotli। ਤੇ ਇਸ ਤੋਂ ਬਾਅਦ ਹੁਣ ਆਪਾਂ ਪਿੰਡ ਦੇ ਵਿਚਕਾਰ ਚੱਲਾਂਗੇ, ਦਿਖਾਵਾਂਗੇ ਆਪਾਂ ਤੁਹਾਨੂੰ ਸਾਰਾ ਪਿੰਡ। ਇਸ ਟਾਈਮ ਆਪਾਂ ਪਿੰਡ ਮਿੱਠੜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਗੁਰਦੁਆਰਾ ਸਾਹਿਬ ਦੇ ਬਿਲਕੁਲ ਬਾਹਰ ਆਪਾਂ ਪਹੁੰਚ ਚੁੱਕੇ ਹਾਂ। ਤੇ ਸਾਹਮਣੇ ਗੁਰਦੁਆਰਾ ਸਾਹਿਬ ਬਣਿਆ ਹੋਇਆ, ਗੁਰਦੁਆਰਾ ਬਾਬਾ ਧਰਮ ਸਿੰਘ ਜੀ। ਆਪਣੇ ਇਸ ਗੁਰੂ ਘਰ ਦਾ ਨਾਮ ਬਾਬਾ ਧਰਮ ਸਿੰਘ ਜੀ। ਤੇ ਆਪਾਂ ਪਿੰਡ ਵਾਲਿਆਂ ਨੂੰ ਪੁੱਛਦੇ ਹਾਂ ਵੀ ਗੁਰਦੁਆਰੇ ਦਾ ਨਾਮ ਬਾਬਾ ਧਰਮ ਸਿੰਘ ਕਿਉਂ ਪਿਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਬਾ ਧਰਮ ਸਿੰਘ ਜੀ ਸੇਵਾਦਾਰ ਸੀਗੇ ਜੀ ਇੱਥੇ?
ਇੱਥੇ ਸੰਤ ਹੋਏ ਆ ਉਹ, ਅੱਖਾਂ ਤੋਂ ਮਨਾਖੇ ਹੋਣ ਦੇ ਬਾਵਜੂਦ ਉਹ ਇੱਥੇ ਸੇਵਾ ਕਰਦੇ ਸੀ।
ਸੰਤ ਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹ ਗ੍ਰੰਥੀ ਵੀ ਉਹਨਾਂ ਨੇ ਬਣਾਏ ਆ। ਗੁਰਦੁਆਰਾ ਸਾਹਿਬ ਪਹਿਲਾਂ ਨੀਂਹ ਉਹਨਾਂ ਨੇ ਰੱਖੀ ਹੈ, ਕੱਚਾ ਗੁਰੂ ਘਰ ਬਣਾਇਆ ਪਾਲੀ ਦੀਆਂ ਇੱਟਾਂ ਕੱਢ ਕੇ ਪਹਿਲਾਂ,
ਠੀਕ ਹੈ ਜੀ।
ਤੇ ਗੁਰਦੁਆਰਾ ਸਾਹਿਬ ਬਣਾਇਆ ਗਿੱਦੜਬਾਹਾ ਸਾਹਿਬ ਉੱਥੇ ਗਿੱਦੜਬਾਹਾ ਦਾ ਗੁਰਦੁਆਰਾ ਸਾਹਿਬ ਬਣਿਆ ਲਾਈਨ ਦੇ ਨਾਲ।
ਠੀਕ ਹੈ ਜੀ।
ਔਰ ਜੱਸੀ ਜਿਹੜਾ ਹੁਣ ਪੌ ਵਾਲੀ ਜੱਸੀ ਤਲਾਅ ਬਣਿਆ, ਉਹਦੀ ਇੱਕ ਸਾਈਡ ਦੀਆਂ ਜਿਹੜੀਆਂ ਪੌੜੀਆਂ ਦੀ ਸੇਵਾ ਵੀ ਇਹ ਬਾਬਾ ਜੀ ਨੇ ਕਰਵਾਈ ਹੈ ਇੱਥੋਂ।
ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ।
ਤੇ ਆਪਣੇ ਸਿੰਘ ਸਭਾ ਗੁਰਦੁਆਰਾ, ਸਿੰਘ ਸਭਾ
ਸਾਲ ਦੇ ਸਾਲ ਉਹਨਾਂ ਦੀ
ਹਾਂ,
ਗੁਰਦੁਆਰਾ
ਵਰਸੀ ਮਨਾਉਂਦੇ
ਇੱਥੇ
ਜਿਹੜਾ
ਆ।
ਬਰਸੀ ਮਨਾਉਂਦੇ ਆ ਉਹਨਾਂ ਦੀ।
ਬਾਬਾ ਸਿੰਘ ਦਾ ਸਭਾ ਗੁਰਦੁਆਰੇ
ਉੱਨੀ ਸੌ ਪੰਜਾਹ ਦੇ ਵਿੱਚ ਉਹ ਸਵਰਗਵਾਸ ਹੋਏ ਸੀ ਤੇ ਹੁਣ ਉੱਨੀ ਸੌ ਪੰਜਾਹ ਤੋਂ ਲੈ ਕੇ ਇੱਥੇ ਬਰਸੀ ਮਨਾਈ ਜਾਂਦੀ ਹੈ ਅੱਜ ਤੱਕ।
ਠੀਕ ਹੈ ਜੀ।
ਉੱਨੀ ਦੀਵਾਨ
ਆਪਣੇ ਦੀਵਾਨ ਵੀ ਸਜਦੇ ਜੀ, ਹਨਾ?
ਉਹੀ ਦੀਵਾਨ ਸਜਦੇ ਆ ਜੀ
ਸਾਹਿਬ ਆ ਉੱਨੀ, ਵੀਹ ਤੇ ਇੱਕੀ ਭਾਦੋਂ ਨੂੰ
ਹਾਂਜੀ।
ਭਾਦੋ।
ਹਰ ਸਾਲ ਉਹਨਾਂ ਦੀ ਯਾਦ ਦੇ ਵਿੱਚ ਇੱਥੇ ਬਰਸੀ ਮਨਾਈ ਜਾਂਦੀ ਹੈ ਗੁਰਦੁਆਰਾ ਸਾਹਿਬ
ਠੀਕ ਹੈ ਜੀ, ਠੀਕ ਹੈ।
ਹਰ ਸਾਲ।
ਚਲੋ ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ।
ਪਾਠੀ ਵੀ ਬਣਾਏ ਜੀ ਉਹਨਾਂ ਨੇ ਕੁਝ ਆਪਣਾ ਸੀ ਅੱਖੋਂ
ਠੀਕ ਹੈ ਜੀ, ਠੀਕ ਹੈ।
ਜੋ ਮਤਲਬ
ਮਨੁੱਖ ਨੂੰ ਸਾਰਾ ਗੁਰੂ ਗ੍ਰੰਥ ਸਾਹਿਬ ਜਾ ਸੀ ਉਹਨਾਂ ਦੀ,
ਬਹੁਤ ਬੰਦੇ
ਅੱਛਾ ਜੀ।
ਸਾਰਾ ਗੁਰੂ ਗ੍ਰੰਥ।
ਜੇ ਕਿਸੇ ਦੇ ਬੱਚੇ ਨੂੰ ਦੀਂਹਦਾ ਨੀਗਾ ਜਾਂ ਕੋਈ ਲੱਤਾਂ ਤੋਂ ਜਾਂ ਪੈਰਾਂ ਤੋਂ ਮਤਲਬ ਵੀ ਕੋਈ ਵਿਕਲਾਂਗ ਵਗੈਰਾ ਹੈਗਾ ਕਿਸ ਤਰ੍ਹਾਂ ਦਾ,
ਸੇਵਾ 'ਚ ਰਹਿ ਰਹਿ ਗਏ ਆ। ਵੈਸੇ ਵੈਸੇ ਵੀ ਸ- ਉਦੋਂ ਸੇਵਾ ਕਰਦੇ ਰਹੇ ਉਹ
ਅੱਠ ਦਸ ਸੂਰਮੇ ਹੁੰਦੇ ਸੀ ਜੀ ਉਸ ਵੇਲੇ ਇੱਥੇ।
ਤੇ ਉਹਨਾਂ ਨੂੰ ਵੀ ਲਿਆ ਕੇ ਇੱਥੇ ਪਾਲਦੇ ਸੀਗੇ ਤੇ ਉਹਨਾਂ ਨੂੰ ਗੁਰਬਾਣੀ ਦੇ ਮਤਲਬ ਸੰਥਿਆ ਦਿੰਦੇ ਸੀਗੇ, ਗੁਰਬਾਣੀ ਸਿਖਾਈ ਜਾਂਦੀ ਸੀਗੀ ਇੱਥੇ।
ਠੀਕ ਹੈ ਜੀ।
ਬਿਮਾਰ ਬੰਦਿਆਂ ਨੂੰ ਵੀ ਦਿੰਦੇ ਸੀ ਨਾ
ਹੈਂ,
ਮਤਲਬ ਬਾਬਾ ਜੀ ਨੇ ਅ, ਕਾਫੀ ਮਤਲਬ ਗੁਰਬਾਣੀ ਦੇ
ਉਦੋਂ ਆਯੁਰਵੈਦ ਦੇ ਕਰਕੇ।
ਹਾਂਜੀ,
ਲੜ ਲਾਇਆ ਬੱਚਿਆਂ
ਗੁਰਬਾਣੀ ਦੇ ਲੜ
ਪੂਰਾ ਲਾਇਆ ਜੀ
ਨੂੰ, ਹਨਾ?
ਲਾਇਆ ਜੀ।
ਉਸ ਵੇਲੇ ਜਿਵੇਂ ਜੱਜ ਕੇ ਲਾਇਆ ਜੀ,
ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ, ਓਕੇ ਜੀ, ਓਕੇ।
ਬਹੁਤ ਸੇਵਾ ਕਰੀ ਉਹਨਾਂ ਨੇ।
ਆਏ ਸੀਗੇ ਜੀ ਪਿੰਡ ਦੇ ਬਜ਼ੁਰਗ, ਤੇ ਜਿਨ੍ਹਾਂ ਨੇ ਆਪਾਂ ਨੂੰ ਦੱਸਿਆ ਕਿ ਜਿਹੜੇ ਬਾਬਾ ਧਰਮ ਸਿੰਘ ਸੀਗੇ ਨੂੰ ਗੁਰੂ ਗ੍ਰੰਥ ਸਾਹਿਬ ਮੂੰਹ ਜ਼ਬਾਨੀ ਯਾਦ ਸੀਗਾ ਤੇ ਆਏ ਸਾਲ ਦੀਵਾਨ ਸਜਦੇ ਇਸ ਪਿੰਡ ਦੇ ਵਿੱਚ। ਇਸ ਤੋਂ ਬਾਅਦ ਆਪਾਂ ਅੱਗੇ ਪਿੰਡ ਦੇ ਵਿੱਚ ਚੱਲਦੇ ਹਾਂ, ਦਿਖਾਉਣੇ ਆਪਾਂ ਤੁਹਾਨੂੰ ਪਿੰਡ ਦਾ ਮਾਹੌਲ। ਇੱਧਰ ਇੱਕ ਪੁਰਾਣੇ ਸਮੇਂ ਦਾ ਦਰਵਾਜ਼ਾ ਬਣਿਆ ਹੋਇਆ, ਜਿਹੜਾ ਕਿ ਕਾਫੀ ਪੁਰਾਣਾ ਹੋਊਗਾ, ਤਕਰੀਬਨ ਸੱਠ ਪੈਂਹਠ ਸਾਲ ਪੁਰਾਣਾ। ਬਹੁਤ ਸੋਹਣਾ ਦਰਵਾਜ਼ਾ ਬਣਿਆ ਹੋਇਆ। ਇਸ ਤਰ੍ਹਾਂ ਦੇ ਪਹਿਲਾਂ ਦਰਵਾਜ਼ੇ ਹੁੰਦੇ ਸੀਗੇ। ਪਿੰਡ ਮਿੱਠੜੀ ਦੇ ਵਿੱਚ ਆਪਾਂ ਖੜ੍ਹੇ ਹੋਏ ਹਾਂ। ਇਸ ਟਾਈਮ ਆਪਾਂ ਖੜ੍ਹੇ ਹਾਂ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਦੇ ਬਿਲਕੁਲ ਕੋਲ। ਕਿੱਡਾ ਸੋਹਣਾ ਇੱਧਰ ਸਕੂਲ ਬਣਿਆ ਹੋਇਆ। ਜੀ ਆਇਆਂ ਨੂੰ। ਤੇ ਆਪਾਂ ਅੰਦਰ ਵੀ ਚੱਲਦੇ ਹਾਂ ਸਕੂਲ ਦੇ, ਦਿਖਾਉਣੇ ਆਪਾਂ ਤੁਹਾਨੂੰ ਸਕੂਲ। ਇੱਧਰ ਵੀ ਬਹੁਤ ਸੋਹਣਾ ਲਿਖਿਆ ਹੋਇਆ, ਆਈ ਲਵ ਮਾਈ ਸਕੂਲ। ਇਹ ਆ ਜੀ ਸਕੂਲ ਦੀ ਅੰਦਰਲੀ ਦਿੱਖ। ਬਹੁਤ ਸੋਹਣਾ ਸਕੂਲ ਬਣਿਆ ਹੋਇਆ। ਲੰਬੀ ਬਲਾਕ ਦੇ ਵਿੱਚੋਂ ਪਹਿਲੇ ਨੰਬਰ ਤੇ ਆਇਆ ਜੀ ਇਹ ਸਕੂਲ। ਪਿੰਡ ਵਾਲਿਆਂ ਦੇ ਪੁੱਛਣ ਤੋਂ ਪਤਾ ਲੱਗਿਆ, ਕਹਿੰਦੇ ਬਹੁਤ ਸੋਹਣਾ ਸਕੂਲ ਆ, ਜਿਵੇਂ ਆਪਾਂ ਦੇਖ ਰਹੇ ਹਾਂ। ਤੇ ਪਿੰਡ ਵਾਲੇ ਕਹਿੰਦੇ ਕਹਿੰਦੇ ਸਟਾਫ ਵੀ ਬਹੁਤ ਵਧੀਆ ਸਕੂਲ ਦਾ, ਬਹੁਤ ਵਧੀਆ ਪੜ੍ਹਾਈ ਇੱਥੇ। ਇਹ ਸੀਗਾ ਜੀ ਪਿੰਡ ਮਿੱਠੜੀ ਦਾ ਸਰਕਾਰੀ ਸਕੂਲ, ਸਰਕਾਰੀ ਪ੍ਰਾਇਮਰੀ ਸਮਾਰਟ ਸਮਾਰਟ ਸਕੂਲ। ਚੱਲ। ਹੌਲੀ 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 ਆ ਥੱਲੇ। ਪਿੰਡ ਦਾ ਬਲੌਕ ਕਰਕੇ ਤਕਰੀਬਨ ਅਸੀਂ ਜਾ ਰਹੇ ਸੀਗੇ। ਜਾਂਦੇ ਜਾਂਦੇ ਨੂੰ ਸਾਨੂੰ ਛੋਟੇ ਬੱਚੇ ਖੇਡਦੇ ਦਿਸ ਗਏ। ਅਸੀਂ ਆ ਕੇ ਵਾਪਸ। ਛੋਟੇ ਬੱਚੇ ਖੇਡ ਰਹੇ ਚਿੜੀ ਬੱਲਾ। ਹੁਣ ਆਪ ਹੀ ਡਰ ਵਿੱਚ ਨਾ। ਇਸ ਤੋਂ ਬਾਅਦ ਹੁਣ ਆਪਾਂ ਬਲੌਗ ਦੀ ਕਰਦੇ ਹਾਂ ਸਮਾਪਤੀ। ਮਿਲਦੇ ਹਾਂ ਕਿਸੇ ਨਵੇਂ ਪਿੰਡ ਨਵੇਂ ਬਲੌਗ ਦੇ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।